ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੋਧੀ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਮਰਸਰ ਨੂੰ ਬਹੁਤ ਵੱਡੀ ਸਕਸੈਸ ਮਿਲੀਆਂ ਹੈ ਵਿਸ਼ੇ ਸਮੇਂ ਤੋਂ ਪਹਿਲੀ ਜਨਵਰੀ ਤੋਂ ਜੇ ਦੇਖੀਏ ਤਾਂ ਅਸੀਂ 276 ਬੰਦੇ ਜਿਹੜੇ ਅਰੈਸਟ ਕਰ ਚੁੱਕੇ ਹਾਂ 260 ਗ੍ਰਾਮ ਦੇ ਕਰੀਬ 260 ਕਿਲੋ ਦੇ ਕਰੀਬ ਹਿਰੋਇਨ 3 ਕਿਲੋ OPM 325 ਨਾਰਕੋਟਿਕ ਪਾਊਡਰ ਤੇ ਤਕਰੀਬਨ 3 ਕਰੋੜ ਦੇ ਲਗਭਗ ਦੇ ਡਰਗ ਮਨੀ 103 ਵਹੀਕਲਸ ਬਰਾਮਦ ਹੋਈਆਂ ਉਹਦੇ ਨਾਲ ਨਾਲ ਫ੍ਰੀਜ਼ਿੰਗ ਆਫ ਪ੍ਰੋਪਰਟੀ ਦਾ ਵੀ ਕੰਮ ਚੱਲ ਰਿਹਾ ਹੈ ਔਰ ਕਾਫੀ ਜਿਹੜੇ ਨਾਨ ਸਮਗਲਰਸ ਨੇ ਕਮਰਸ਼ਲ ਕੁਆਂਟੀਟੀ ਦੇ ਉਹਨਾਂ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਉਹਨਾਂ ਦੀਆਂ ਪ੍ਰੋਪਰਟੀਆਂ ਫ੍ਰੀਜ਼ ਕਰਾ ਦਿੱਤੀਆਂ ਗਈਆਂ 68 ਐਫ ਦੇ ਵਿੱਚ ਐਨਟੀਪੀਐਸ ਉਸਲਾਵਾ ਜਿਹੜਾ ਇਲੀਗਲ ਤੇ ਨਾਰਕੋ ਟ੍ਰੇਡ ਦੇ ਰਾਹੀਂ ਇਲੀਗਲ ਪ੍ਰੋਪਰਟੀਆਂ ਬਣਾਈਆਂ ਗਈਆਂ ਔਰ ਇਲੀਗਲ ਤਰੀਕੇ ਨਾਲ ਘਰ ਬਣਾਏ ਗਏ ਨੇ ਉਹਨਾਂ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਜਦੋਂ ਵੀ ਸਾਡੇ ਤੋਂ ਫੋਰਸ ਰੈਕੋਜੀਸ਼ਨ ਕੀਤੀ ਜਾਂਦੀ ਹੈ ਤਾਂ ਅਸੀਂ ਉਹਨਾਂ ਨੂੰ ਫੋਰਸ ਮਹਈਆ ਕਰਦੇ ਆਂ ਪਰ ਆਪ ਮੈਂ ਹਰੇਕ तकरीबन ਡਿਬਲੂਸ਼ਨ ਤੇ ਆਪ ਜਾਈਦਾ ਸੋਦਾ ਟੇਫੜਾ ਕਲੀਅਰ ਮੈਸੇਜ ਆਵੇ ਸਾਰੀ ਸੁਸਾਇਟੀ ਨੂੰ ਕਿ ਇਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਇਹੋ ਜਿਹੀ ਚੀਜ਼ਾਂ ਨਹੀਂ ਅਜੜਾ ਇੱਥੇ ਆਪਣੇ ਖੰਡ ਵਾਲੇ ਦੇ ਵਿੱਚ ਅਸੀਂ ਆਏ ਆ ਥਾਣਾ ਛੱਟਾ ਦਾ ਏਰੀਆ ਹੈ ਇਥੇ ਰਜਿੰਦਰ ਸਿੰਘ ਰਾਜੂ ਹੈ ਔਰ ਇੱਕ ਉਹਦੀ ਵਾਈਫ ਹੈ ਸੁਨੀਤਾ ਉਹਦੇ ਦੋ ਬੱਚੇ ਆ ਸਪਨਾ ਤੇ ਮਨਜੀਤ ਮਿੱਠੂ ਬੇਟਾ ਇਹ ਦੇਖੀਏ ਸਾਰਾ ਪਰਿਵਾਰ ਹੀ ਇਹਦੇ ਕੰਮ ਚ ਲੱਗਿਆ ਹੋਇਆ ਰਜਿੰਦਰ ਰਾਜੂ ਦੇ ਖਿਲਾਫ 8 ਮੁਕਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਵਾਈਫ ਦੇ ਖਿਲਾਫ ਦੋ ਮੁਕਦਮੇ ਦਰਜ ਨੇ ਇਹ ਸਾਰੇ ਥਾਣਾ ਛਾਟਾ ਦੇ ਵਿੱਚ ਹੀ ਇਹ ਜਿਆਦਾ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ ਕਿਉਂਕਿ ਬਾਰ ਬਾਰ ਮੇਲ ਤੇ ਆਉਂਦੇ ਫਿਰ ਇਹ ਕੰਮ ਕਰਨ ਲੱਗ ਜਾਂਦੇ ਆ ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ ਉਹਦੇ ਖਿਲਾਫ ਵੀ ਦੋ ਪਰਚੇ ਐ ਇੱਕ ਪਰਚਾ ਮਦਰ ਸੰਤ ਤੇ ਡਾਕਟਰ ਦੇ ਖਿਲਾਫ ਕਾਮਨ ਵੀ ਐ ਤੇ ਮਨਜੀਤ ਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਹੜਾ ਬੇਟਾ ਹੈ ਸੋ ਇਹਦੇ ਨਾਲ ਜਿਹੜੀ ਇਹਨਾਂ ਦਾ ਉਚੋਕੜ ਜੀ ਦੇਖੀ 2018 ਤੋਂ ਇਹ ਐਕਟਿਵ ਨੇ ਔਰ ਇਸ ਦੇ ਨਾਮ ਮੁਕਤਮੇ ਦਰਜ ਨੇ ਇਸ ਫੈਮਿਲੀ ਦੇ ਉੱਤੇ ਔਰ ਸਾਰਾ ਪਰਿਵਾਰ ਇਸੇ ਕੰਮ ਤੇ ਲੱਗਿਆ ਸੋ ਅੱਜ ਜਿਹੜਾ ਇਹਨਾਂ ਦੇ ਇਲੀਗਲ ਕਾਰਡ ਬਣਾਇਆ ਗਿਆ ਸੀ ਉਹਨੂੰ ਮ्युनਿਸਪਲ ਕਾਰਪੋਰੇਸ਼ਨ ਨੇ ਢਾਉਣ ਦੇ ਆਰਡਰ ਕੀਤੇ ਨੇ ਪੁਲਿਸ ਫੋਰਸ ਸਾਡ ਤੋਂ ਮੁਹैया ਕਰਾਈ ਗਈ ਅਸੀਂ ਆਪ ਉੱਥੇ ਖੜੇ ਆ ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਔਰ ਵਾਰਨਿੰਗ ਹੈ ਬਾਕੀਆਂ ਵਾਸਤੇ ਕਿ ਜੇ ਤੁਸੀਂ ਕਿਸੇ ਗਲਤ ਕੰਮ ਨਾਲ ਔਰ ਸਪੈਸ਼ਲੀ ਡਰੱਗਸ ਨਾਲ ਇੱਕ ਮਕਾਨ ਬਣਾ ਵੀ ਲੈਨੇ ਹੋ ਤਾਂ ਉਹਦਾ ਹਸ਼ਰ ਹੀ ਹੋਏਗਾ ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਨੌਜਵਾਨਾਂ ਨੂੰ ਵੀ ਤੇ ਸਾਰੇ ਸਮਾਜ ਨੂੰ ਕਿ ਆਪਣੀ ਮਿਹਨਤੀ ਕਮਾਈ ਕਰੀਏ ਉਹਦੇ ਚ ਕਿਰਤ ਕਮਾਈ ਦੇ ਵਿੱਚ ਹੀ ਸਫਲਤਾ ਹੈ ਉਹਦੇ ਵਿੱਚ ਹੀ ਬਰਕਤ ਹੈ ਔਰ ਇਹੋ ਜੇ ਕੰਮ ਦਾ ਨਤੀਜਾ ਇਹੀ ਹੁੰਦਾ ਔਰ ਸਪੈਸ਼ਲੀ ਜਿਹੜੇ ਨੌਜਵਾਨ ਨੇ ਉਹ ਇਹ ਕੰਮ ਨਾ ਕਰਨ ਕਿਉਂਕਿ ਇਹਦੇ ਚ ਅਲਟੀਮੇਟਲੀ ਉਹਨਾਂ ਦੀ ਆਪਣੀ ਜ਼ਿੰਦਗੀ ਖਰਾਬ ਹੁੰਦੀ ਹੈ ਜਿਹੜੇ ਇਹਨਾਂ ਨੂੰ ਇਸ ਕੰਮ ਚ ਲਾਉਂਦੇ ਉਹਨਾਂ ਦਾ ਕੁਛ ਨਹੀਂ ਹੈ